ਸ਼੍ਰੋਮਣੀ ਅਕਾਲੀ ਦਲ ਦਾ ਜੋ ਬਾਗੀ ਧੜਾ ਅੱਜ ਜਿਹੜਾ ਇਕੱਠਾ ਹੋ ਰਿਹਾ Sri Akal Takhat Sahib ਤੇ, ਤਾਂ ਉੱਥੇ ਹੀ Bibi Jagir Kaur ਜੋ ਨੇ ਅੱਜ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਬੀਬੀ ਜੀ ਇੱਥੇ ਆ ਚੁੱਕੇ ਨੇ, ਤਾਂ ਬੀਬੀ ਜੀ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ। ਤਾਂ ਬੀਬੀ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਕਿਵੇਂ ਵੇਖਦੇ ਹੋ ਕਿ ਬਾਗੀ ਧੜਾ ਇੱਕ ਹਿਸਾਬ ਨਾਲ ਕਿਹਾ ਜਾ ਰਿਹਾ ਜੀ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਓ ਯਾਰ ਕੀ ਕਰਨ? ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਹੈ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ, ਚੁੱਕਾਂ ਮੰਨਦੇ ਤੁਸੀਂ?
ਬਾ ਇੱਕ ਮੇਰੀ ਇੱਕ ਮੇਰੀ ਬੇਨਤੀ ਹੈ ਜੀ, ਅਸੀਂ ਜਿਸ ਮਕਸਦ ਲਈ ਆਏ ਹਾਂ Sri Akal Takhat Sahib ਦੇ ਜਥੇਦਾਰ ਸਾਹਿਬ ਨੂੰ ਮਿਲਣ ਲਈ, ਉਹ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ। ਪਹਿਲਾਂ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰ ਲਈ।
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ
ਸਾਰਾ ਕੁ ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ,
ਕੀ ਨੌਬਤ ਆ ਗਈ ਕਿ ਅੱਜ ਅੱਜ ਅਕਾਲੀ ਦਲ ਨੂੰ ਅੱਜ ਅਕਾਲ ਤਖਤ ਸਾਹਿਬ
ਨਹੀਂ, ਗਲਤੀਆਂ ਹੋਈਆਂ ਨੇ?
ਸਾਰਾ ਕੁਝ ਦੱਸ ਦਿਆਂਗੇ,
ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ?
ਸੁਖਬੀਰ ਸਿੰਘ
ਤੁਹਾਨੂੰ ਸਾਰਾ ਕੁਝ ਦੇ ਦਿਆਂਗੇ ਜੀ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ ਕੋਈ ਗਲਤੀ ਜੀ।
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ ਠਹਿਰ ਕੇ ਦੱਸ ਦੇ, ਪਹਿਲਾਂ ਸਾਨੂੰ ਗੁਰੂ ਸਾਹਿਬ ਦੇ ਕੋਲ ਤੇ ਚੱਲ ਜਾਣ ਦਿਓ ਜਿਨ੍ਹਾਂ ਕੋਲ ਮਾਫੀ ਮੰਗਣ ਆਏ।
ਪਰ ਕੀ ਮੰਨ- ਮੰਨਦੇ ਜੇ ਬਰਗਾੜੀ ਕਾਂਡ ਵਾਲੇ ਜੋ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ?
ਤੁਸੀਂ ਪੜ੍ਹ ਲਿਓ ਜੋ ਕੁਛ ਅਸੀਂ ਕਵਾਂਗੇ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ ਜੀ, ਸ਼੍ਰੋਮਣੀ ਅਕਾਲੀ ਦਲ ਦਾ ਸਮਝ ਅਸੀਂ ਲੜਾਈ ਕੋਈ ਨਹੀਂ ਕੀਤੀ, ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਚੋਣ ਲੜ ਰਹੇ ਹਾਂ ਉੱਥੇ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਹਿੰਦੇ ਜੇ ਸਾਰਾ ਅਕਾਲੀ ਦਲ ਇਕੱਠਾ ਹੋ ਕੇ ਮੇਰੇ ਕੋਲ ਆਵੇਗਾ, ਫਿਰ ਮੈਂ ਪ੍ਰਧਾਨਗੀ ਸਾਂਭਣ ਨੂੰ ਲੈ ਕੇ ਵਿਚਾਰ ਸਕਦਾ ਹਾਂ।
ਪਤਾ ਨਹੀਂ ਮੈਨੂੰ ਜੀ,
ਥੋੜੀ ਦੇਰ ਪਹਿਲਾਂ ਹੀ ਉਹ ਬਿਆਨ ਦੇ ਕੇ।
ਚਲੋ ਉਹਨਾਂ ਨੂੰ ਪਤਾ ਹੋਏਗਾ।
ਪਰ ਬੀਬੀ ਜੀ, ਤੁਸੀਂ ਕਿਵੇਂ ਵੇਖਦੇ ਹੋ ਕਿ ਮੰਨਦੇ ਹੋ ਕਿ ਗਲਤੀਆਂ ਨੂੰ ਜ਼ਿਆਦਾ ਟਾਈਮ ਪੈ ਗਿਆ ਤਾਂ ਹੁਣ ਜਾ ਕੇ ਜ਼ਰੂਰ ਮਾਫੀ ਮੰਗ ਰਹੇ ਨੇ? ਇੱਕ ਮਿੰਟ ਭਾਈ, ਪਹਿਲਾਂ ਪਹਿਲਾਂ ਵੀ ਤਾਂ ਮਾਫੀ ਮੰਗ ਸਕਦੇ ਸੀ,
ਦੇਖੋ, ਪਾਤਸ਼ਾਹ ਸਾਰੀ ਜ਼ਿੰਦਗੀ ਉਡੀਕਦੇ ਐ ਕਿ ਕਦੋਂ ਕੋਈ ਸਿੱਖ ਜਿਹੜਾ ਭੁੱਲ ਕਰਕੇ ਮੇਰੇ ਕੋਲ ਆਵੇ, ਮੈਂ ਉਦੋਂ ਬਖਸ਼ ਦਿਆਂ।
ਪਰ ਗੱਲ ਇਹ ਹੈ ਵੀ ਕੀ ਤੁਹਾਨੂੰ ਲੱਗਦਾ ਵੀ ਆਵਾਮ ਜਿਹੜੀ ਇਸ ਵਕਤ ਉਹ ਯਕੀਨ ਕਰ ਪਾਏਗੀ?
ਕਿਉਂਕਿ ਹੁਣ ਤਾਂ ਕਾਫੀ ਭਰੋਸਾ ਵੀ ਉੱਠ ਗਿਆ।
ਅਸੀਂ ਤੇ ਗੁਰੂ ਦਾ ਗੁਰੂ ਦੀ ਬਖਸ਼ਿਸ਼ ਲੈਣੀ ਹੈ ਤੇ ਗੁਰੂ ਦੀ ਬਖਸ਼ਿਸ਼।
ਸੋ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ Bibi Jagir Kaur ਜੀ ਵੀ ਇੱਥੇ ਪਹੁੰਚੇ ਆ, ਤਾਂ ਉਹਨਾਂ ਵੱਲੋਂ ਵੀ ਅ, ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ ਕਿ ਦੇਰ ਆਏ ਦਰੁਸਤ ਆਏ, ਤਾਂ ਹੁਣ ਜਿਹੜੀ ਮਾਫੀ ਨੂੰ ਲੈ ਕੇ ਅੱਜ ਇੱਥੇ ਪੇਸ਼ ਹੋਏ ਨੇ ਗਲਤੀਆਂ ਬਖਸ਼ਣ ਵਾਸਤੇ। ਤਾਂ ਇੱਥੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਸਾਰੀ ਜੋ ਅਕਾਲੀ ਦਲ ਹੈਗੀ ਆ, ਮੁੱਢਲੀ ਅਕਾਲੀ ਦਲ ਹੈਗੀ, ਸੀਨੀਅਰ ਅਕਾਲੀ ਦਲ ਹੈਗੀ ਆ, ਇੱਥੇ ਆਈ ਆ, ਤਾਂ ਉਹਨਾਂ ਵੱਲੋਂ ਵੱਡੇ ਬਿਆਨ ਅੱਜ ਸਾਂਝੇ ਕੀਤੇ ਗਏ ਨੇ ਮੀਡੀਆ ਦੇ ਨਾਲ। ਤਾਂ ਕੱਲੀ ਕੱਲੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕੀਤੀ ਆ, ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਇਸੇ ਤਰੀਕੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਸਾਂਝੇ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਓ ਯਾਰ ਕੀ ਕਰਨ? ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਹੈ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ, ਚੁੱਕਾਂ ਮੰਨਦੇ ਤੁਸੀਂ?
ਬਾ ਇੱਕ ਮੇਰੀ ਇੱਕ ਮੇਰੀ ਬੇਨਤੀ ਹੈ ਜੀ, ਅਸੀਂ ਜਿਸ ਮਕਸਦ ਲਈ ਆਏ ਹਾਂ Sri Akal Takhat Sahib ਦੇ ਜਥੇਦਾਰ ਸਾਹਿਬ ਨੂੰ ਮਿਲਣ ਲਈ, ਉਹ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ। ਪਹਿਲਾਂ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰ ਲਈ।
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ
ਸਾਰਾ ਕੁ ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ,
ਕੀ ਨੌਬਤ ਆ ਗਈ ਕਿ ਅੱਜ ਅੱਜ ਅਕਾਲੀ ਦਲ ਨੂੰ ਅੱਜ ਅਕਾਲ ਤਖਤ ਸਾਹਿਬ
ਨਹੀਂ, ਗਲਤੀਆਂ ਹੋਈਆਂ ਨੇ?
ਸਾਰਾ ਕੁਝ ਦੱਸ ਦਿਆਂਗੇ,
ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ?
ਸੁਖਬੀਰ ਸਿੰਘ
ਤੁਹਾਨੂੰ ਸਾਰਾ ਕੁਝ ਦੇ ਦਿਆਂਗੇ ਜੀ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ ਕੋਈ ਗਲਤੀ ਜੀ।
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ ਠਹਿਰ ਕੇ ਦੱਸ ਦੇ, ਪਹਿਲਾਂ ਸਾਨੂੰ ਗੁਰੂ ਸਾਹਿਬ ਦੇ ਕੋਲ ਤੇ ਚੱਲ ਜਾਣ ਦਿਓ ਜਿਨ੍ਹਾਂ ਕੋਲ ਮਾਫੀ ਮੰਗਣ ਆਏ।
ਪਰ ਕੀ ਮੰਨ- ਮੰਨਦੇ ਜੇ ਬਰਗਾੜੀ ਕਾਂਡ ਵਾਲੇ ਜੋ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ?
ਤੁਸੀਂ ਪੜ੍ਹ ਲਿਓ ਜੋ ਕੁਛ ਅਸੀਂ ਕਵਾਂਗੇ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ ਜੀ, ਸ਼੍ਰੋਮਣੀ ਅਕਾਲੀ ਦਲ ਦਾ ਸਮਝ ਅਸੀਂ ਲੜਾਈ ਕੋਈ ਨਹੀਂ ਕੀਤੀ। ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਚੋਣ ਲੜ ਰਹੇ ਹਾਂ ਉੱਥੇ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਹਿੰਦੇ ਜੇ ਸਾਰਾ ਅਕਾਲੀ ਦਲ ਇਕੱਠਾ ਹੋ ਕੇ ਮੇਰੇ ਕੋਲ ਆਵੇਗਾ, ਫਿਰ ਮੈਂ ਪ੍ਰਧਾਨਗੀ ਸਾਂਭਣ ਨੂੰ ਲੈ ਕੇ ਵਿਚਾਰ ਸਕਦਾ ਹਾਂ।
ਪਤਾ ਨਹੀਂ ਮੈਨੂੰ ਜੀ।
ਥੋੜੀ ਦੇਰ ਪਹਿਲਾਂ ਹੀ ਉਹ ਬਿਆਨ ਦੇ ਕੇ।
ਚਲੋ ਉਹਨਾਂ ਨੂੰ ਪਤਾ ਹੋਏਗਾ।
ਪਰ ਬੀਬੀ ਜੀ, ਤੁਸੀਂ ਕਿਵੇਂ ਵੇਖਦੇ ਹੋ ਕਿ ਮੰਨਦੇ ਹੋ ਕਿ ਗਲਤੀਆਂ ਨੂੰ ਜ਼ਿਆਦਾ ਟਾਈਮ ਪੈ ਗਿਆ ਤਾਂ ਹੁਣ ਜਾ ਕੇ ਜ਼ਰੂਰ ਮਾਫੀ ਮੰਗ ਰਹੇ ਹੋ? ਇੱਕ ਮਿੰਟ ਭਾਈ, ਪਹਿਲਾਂ ਪਹਿਲਾਂ ਵੀ ਤਾਂ ਮਾਫੀ ਮੰਗ ਸਕਦੇ ਸੀ।
ਦੇਖੋ, ਪਾਤਸ਼ਾਹ ਸਾਰੀ ਜ਼ਿੰਦਗੀ ਉਡੀਕਦੇ ਐ ਕਿ ਕਦੋਂ ਕੋਈ ਸਿੱਖ ਜਿਹੜਾ ਭੁੱਲ ਕਰਕੇ ਮੇਰੇ ਕੋਲ ਆਵੇ, ਮੈਂ ਉਦੋਂ ਬਖਸ਼ ਦਿਆਂ।
ਪਰ ਗੱਲ ਇਹ ਹੈ ਵੀ ਕੀ ਤੁਹਾਨੂੰ ਲੱਗਦਾ ਵੀ ਆਵਾਮ ਜਿਹੜੀ ਇਸ ਵਕਤ ਉਹ ਯਕੀਨ ਕਰ ਪਾਏਗੀ?
ਕਿਉਂਕਿ ਹੁਣ ਤਾਂ ਕਾਫੀ ਭਰੋਸਾ ਵੀ ਉੱਠ ਗਿਆ।
ਅਸੀਂ ਤੇ ਗੁਰੂ ਦਾ ਵਿਸ਼- ਗੁਰੂ ਦੀ ਬਖਸ਼ਿਸ਼ ਲੈਣੀ ਹੈ ਤੇ ਗੁਰੂ ਦੀ ਬਖਸ਼ਿਸ਼।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਬੀਬੀ ਜਗੀਰ ਕੌਰ ਜੀ ਵੀ ਇੱਥੇ ਪਹੁੰਚੇ ਆ, ਤਾਂ ਉਹਨਾਂ ਵੱਲੋਂ ਵੀ ਅ, ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ ਕਿ ਦੇਰ ਆਏ ਦਰੁਸਤ ਆਏ, ਤਾਂ ਹੁਣ ਜਿਹੜੀ ਮਾਫੀ ਨੂੰ ਲੈ ਕੇ ਅੱਜ ਇੱਥੇ ਪੇਸ਼ ਹੋਏ ਨੇ ਗਲਤੀਆਂ ਬਖਸ਼ਣ ਵਾਸਤੇ। ਤਾਂ ਇੱਥੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਸਾਰੀ ਜੋ ਅਕਾਲੀ ਦਲ ਹੈਗੀ ਆ, ਮੁੱਢਲੀ ਅਕਾਲੀ ਦਲ ਹੈਗੀ, ਸੀਨੀਅਰ ਅਕਾਲੀ ਦਲ ਹੈਗੀ ਆ, ਇੱਥੇ ਆਈ ਆ, ਤਾਂ ਉਹਨਾਂ ਵੱਲੋਂ ਵੱਡੇ ਬਿਆਨ ਅੱਜ ਸਾਂਝੇ ਕੀਤੇ ਗਏ ਨੇ ਮੀਡੀਆ ਦੇ ਨਾਲ। ਤਾਂ ਕੱਲੀ ਕੱਲੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕੀਤੀ ਆ, ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਇਸੇ ਤਰੀਕੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਸਾਂਝੇ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।